ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਸਾਥੀਓ। ਅੱਜ ਤੁਹਾਨੂੰ ਇੱਕ ਨਜ਼ਰ ਕਰਾਉਂਦੇ ਹਾਂ ਜਲ ਸਰੋਵਰ ਯੋਜਨਾ ਦੇ ਤਹਿਤ ਇਹ ਅੰਡਰ ਕੰਸਟਰਕਸ਼ਨ ਪਿੰਡ ਅੰਤੋਰ, ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਇਹ ਜਲ ਸਰੋਵਰ ਜੋ ਹੈ, ਉਸਾਰੀ ਅਧੀਨ ਚੱਲ ਰਿਹਾ ਹੈ। ਔਰ ਜਿਸ ਤਰ੍ਹਾਂ ਪਿੱਛੇ ਸਟੇਟਮੈਂਟ ਦਾ ਤੁਹਾਨੂੰ ਦਿਖਾਈ ਵੀ ਹੈ ਕਿ ਜੋ ਲਿਖਿਆ ਹੈ ਬੋਰਡ ਦੇ ਉੱਤੇ ਕਿ 27/12/23 ਨੂੰ ਇਹ ਕੰਮ ਸ਼ੁਰੂ ਹੋਇਆ ਸੀ ਔਰ 31/12/24 ਨੂੰ ਇਹ ਸਮਾਪਤ ਕੀਤਾ ਗਿਆ ਕੰਮ। 6,97,544 ਦੀ ਲਾਗਤ ਇੱਥੇ ਆ ਚੁੱਕੀ ਹੈ। ਔਰ ਕੰਮ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਅਧੂਰਾ ਕੰਮ ਪਿਆ ਹੈ। ਔਰ ਇਹ ਯੋਜਨਾ 24 ਅਪ੍ਰੈਲ 2022 ਦੇ ਵਿੱਚ ਲਾਂਚ ਹੋਈ ਸੀ ਕੇਂਦਰ ਸਰਕਾਰ ਵੱਲੋਂ। ਔਰ 50,000 ਪੂਰੇ ਭਾਰਤ ਦੇ ਵਿੱਚ ਜਲਾਸ਼ਯ ਬਣਾਉਣ ਦਾ ਇੱਕ ਟਾਰਗੇਟ ਰੱਖਿਆ ਗਿਆ ਸੀ। ਔਰ 15 ਅਗਸਤ 2023 ਨੂੰ ਇਹ ਕੰਪਲੀਟ ਹੋਣੇ ਸੀਗੇ। ਔਰ ਇਸ ਦਾ ਮਕਸਦ ਸੀ ਜਲ ਸੰਰਖਣ, ਪੇਂਡੂ ਰੋਜ਼ਗਾਰ ਗਰੰਟੀ ਦੇ ਤਹਿਤ ਕੰਮ ਔਰ ਨਾਲ ਹੀ ਨਾਲ ਆਤਮ ਨਿਰਭਰਤਾ। ਔਰ ਇਹ ਵੀ ਦੱਸਿਆ ਗਿਆ ਸੀ ਕਿ ਹਰ ਸਾਲ 15 ਅਗਸਤ ਨੂੰ ਇਹ ਜਿਹੜੇ ਜਲਾਸ਼ਯ ਬਣਨੇ ਆ, ਇਹ ਜਲ ਸਰੋਵਰ ਬਣਨੇ ਆ, ਇਹਨਾਂ ਦੇ ਉੱਤੇ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਰਾਸ਼ਟਰੀ ਧਵਜ ਫਹਿਰਾਇਆ ਜਾਏਗਾ। ਔਰ ਤੁਸੀਂ ਇਹ ਦੇਖ ਰਹੇ ਹੋ ਕਿ ਇਹ ਜਿਹੜਾ ਕੰਮ ਅਧੂਰਾ ਕੰਮ ਪਿਆ ਹੈ, ਕਿਸੇ ਵੀ ਪ੍ਰਕਾਰ ਦਾ ਇੱਥੇ ਰੋਜ਼ਗਾਰ ਸਾਨੂੰ ਦਿਖਾਈ ਨਹੀਂ ਦੇ ਰਿਹਾ। ਤੁਸੀਂ ਔਨ ਗਰਾਊਂਡ ਜਿਹੜਾ ਇਸ ਨੂੰ ਦੇਖ ਸਕਦੇ ਹੋ। ਇੱਥੇ ਪਿੰਡ ਦੇ ਜੋ ਨਿਵਾਸੀ ਹਨ, ਬੇਰੁਜ਼ਗਾਰ ਹਨ, ਉਹ ਆਪਣੇ ਰੋਜ਼ਗਾਰ ਵਾਸਤੇ, ਆਤਮ ਨਿਰਭਰਤਾ ਵਾਸਤੇ ਇੱਥੇ ਆਪਣਾ ਕਾਰੋਬਾਰ ਮੱਛੀ ਪਾਲਣ ਦੇ ਰੂਪ ਦੇ ਵਿੱਚ, ਬੱਤਖਾਂ ਪਾਲਣ ਦੇ ਰੂਪ ਦੇ ਵਿੱਚ ਕਰ ਸਕਦੇ ਸੀ। ਲੇਕਿਨ ਇਹ ਅਧੂਰਾ ਪਿਆ ਹੈ ਸਾਰਾ ਕੰਮ। ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਜਿਹੜਾ ਹੈ ਅਜੇ ਇਹਦਾ ਡੰਗਾ ਜਿਹੜਾ ਉਹ ਕੰਪਲੀਟ ਨਹੀਂ ਹੋਇਆ। ਅੱਗੇ ਦਿਖਾਉਂਦਾ ਤੁਹਾਨੂੰ ਮੈਂ। ਆਹ ਦੇਖ ਸਕਦੇ ਹੋ, ਇਹ ਡੰਗਾ ਜਿਹੜਾ ਹੈ ਇਨਕੰਪਲੀਟ ਹੈ।
ਕੰਮ ਬੰਦ ਹੋ ਚੁੱਕਾ ਹੈ, ਲੇਕਿਨ ਕੰਮ ਅਧੂਰਾ ਹੈ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਵਾਸਤੇ, ਇਹ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ, ਵਿੱਚ ਅਜੇ ਪੱਥਰਾਂ ਦੇ ਢੇਰ ਲੱਗੇ ਹੋਏ ਨੇ। ਇਹ ਬਰਸਾਤ ਦਾ ਪਾਣੀ ਇਕੱਠਾ ਹੋਇਆ ਔਰ ਕੁਝ ਸਮੇਂ ਦੇ ਬਾਅਦ ਇਹ ਸ਼ਾਇਦ ਪਾਣੀ ਜਿਹੜਾ ਖਤਮ ਹੋ ਜਾਏਗਾ, ਕਿਉਂਕਿ ਹੋਰ ਕੋਈ ਇਹਦੇ ਪਾਣੀ ਇਕੱਠਾ ਕਰਨ ਦਾ ਇਹਨਾਂ ਕੋਲ ਟਿਊਬਵੈੱਲ ਵਗੈਰਾ ਜਾਂ ਮੋਟਰ ਵਗੈਰਾ ਕੋਈ ਨਹੀਂ ਹੈਗੀ ਹੈ, ਸੋਰਸਸ ਨਹੀਂ ਹੈਗਾ। ਸੋ ਦੇਖ ਸਕਦੇ ਹੋ ਤੁਸੀਂ ਕਿ ਇੰਨੀ ਲਾਗਤ ਇੱਥੇ, ਇੰਨਾ ਪੈਸਾ ਇੱਥੇ ਖਰਚ ਹੋ ਚੁੱਕਾ ਹੈ, ਲੇਕਿਨ ਮਕਸਦ ਦੀ ਪੂਰਤੀ ਨਹੀਂ ਹੋ ਪਾ ਰਹੀ। ਕਿਸੇ ਵੀ ਕਿਸਮ ਦਾ ਇੱਥੇ ਰੋਜ਼ਗਾਰ ਨਹੀਂ ਦਿਖਾਈ ਦੇ ਰਿਹਾ ਕਿ ਕੋਈ ਕਿਸੇ ਨੇ ਮੱਛੀ ਪਾਲਣ ਇੱਥੇ ਕੀਤਾ ਹੋਵੇ ਜਾਂ ਬਤਖ ਪਾਲਣ ਇੱਥੇ ਕੀਤਾ ਹੋਵੇ, ਕਿਉਂਕਿ ਕੰਮ ਹੀ ਇਨਕੰਪਲੀਟ ਹੈ। ਇਹ ਕੰਮ ਕੰਪਲੀਟ ਕਦੋਂ ਹੋਏਗਾ, ਇਹਦੇ ਬਾਰੇ ਸੰਬੰਧਿਤ ਜੋ ਵਿਭਾਗ ਹੈ ਉਹੀ ਜਾਣਦੇ ਆ ਕਿ ਅੱਗੇ ਪ੍ਰੋਬਲਮ ਜਿਹੜੀ ਉਹ ਕੀ ਆ ਰਹੀ ਹੈ। ਸੋ ਸਰਕਾਰਾਂ ਜਿਹੜੀਆਂ ਜਨਹਿਤ ਦੇ ਵਾਸਤੇ, ਜਨ ਕਲਿਆਣ ਦੇ ਵਾਸਤੇ, ਰੋਜ਼ਗਾਰ ਦੇ ਵਾਸਤੇ ਬਹੁਤ ਸਾਰੀਆਂ ਸਕੀਮਾਂ ਲਾਂਚ ਕਰਦੀ ਹੈ, ਪਰ ਉਹ ਅੱਧ ਦੇ ਵਿੱਚ ਹੀ ਲਟਕ ਜਾਂਦੀਆਂ ਨੇ, ਜਿਹਦਾ ਲੋਕਾਂ ਨੂੰ ਫਾਇਦਾ ਨਹੀਂ ਮਿਲ ਪਾ ਰਿਹਾ। ਸੋ ਇਹ ਸਕੀਮਾਂ ਵੀ ਲੋਕਾਂ ਦੇ ਪੈਸੇ ਦੇ ਨਾਲ ਹੀ ਪੂਰੀਆਂ ਹੁੰਦੀਆਂ ਨੇ। ਚਾਹੇ ਇਹ ਤਲਾਬ ਹੈ, ਇਹ ਦੇਖ ਸਕਦੇ ਹੋ ਕਿ ਤਲਾਬ, ਇਹ 'ਤੇ ਜੋ ਵੀ ਅਮਾਊਂਟ ਲੱਗ ਰਿਹਾ, ਪੈਸਾ ਲੱਗ ਰਿਹਾ, ਇਹ ਲੋਕਾਂ ਦੇ ਟੈਕਸਾਂ ਦਾ ਪੈਸਾ ਹੈਗਾ ਔਰ ਲੋਕਾਂ ਦੇ ਵਾਸਤੇ ਹੀ ਇਹ ਜਲਾਸ਼ਯ ਬਣਾਏ ਜਾ ਰਹੇ ਨੇ ਕਿ ਉਹਨਾਂ ਨੂੰ ਕੋਈ ਰੋਜ਼ਗਾਰ ਮਿਲੇਗਾ। ਲੇਕਿਨ ਜਦੋਂ ਇਸ ਤਰ੍ਹਾਂ ਦੀ ਅਸੀਂ ਸਥਿਤੀ ਦੇਖਦੇ ਹਾਂ ਕਿ ਅਧਰ ਦੇ ਵਿੱਚ ਜਿਹੜਾ ਆ ਉਹ ਕੰਮ ਫਸਿਆ ਹੋਇਆ, ਨਾ ਅਗਲੇ ਪੈਸੇ ਦਾ ਕੀ ਹਿਸਾਬ ਕਿਤਾਬ ਹੈ, ਨਾ ਪਿਛਲੇ ਪੈਸੇ ਦਾ ਕੀ ਹਿਸਾਬ ਕਿਤਾਬ ਹੈ, ਕੋਈ ਵੀ ਇੱਥੇ ਨਹੀਂ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜੀ ਹੈ ਜਨਤਾ ਦੇ ਪੈਸੇ ਦੇ ਨਾਲ ਲੁੱਟ ਖਸੁੱਟ ਜਿਹੜੀ ਉਹ ਹੋ ਰਹੀ ਹੈ ਔਰ ਜਨਤਾ ਦੇ ਨਾਲ ਜਿਹੜਾ ਆ, ਜਨਤਾ ਦੇ ਭਾਵਨਾਵਾਂ ਦੇ ਨਾਲ ਬੁਰੀ ਤਰ੍ਹਾਂ ਜਿਹੜਾ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ। ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਜਨਤਾ ਨੂੰ ਜਿਹੜਾ ਹਰ ਵਾਰ ਜਿਹੜਾ ਮੂਰਖ ਬਣਾਇਆ ਜਾਂਦਾ ਹੈ ਸਕੀਮਾਂ ਦੇ ਨਾਲ ਨਾਲ। ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਲਾਂਚ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਪਰ ਸਕੀਮਾਂ ਦਾ ਲਾਭ ਜਿਹੜਾ ਹੈ ਪ੍ਰੈਕਟੀਕਲੀ ਰੂਪ ਦੇ ਵਿੱਚ ਲੋਕਾਂ ਨੂੰ ਨਹੀਂ ਮਿਲ ਪਾਉਂਦਾ। ਸੋ ਸਰਕਾਰਾਂ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ। ਸ਼ਾਸਨ ਨੂੰ, ਖਾਸ ਕਰ ਸ਼ਾਸਨ ਦੇ ਵੱਲੋਂ ਜਿਹੜੀਆਂ ਸਕੀਮਾਂ ਜਿਹੜੀਆਂ ਲਾਂਚ ਕੀਤੀਆਂ ਜਾਂਦੀਆਂ, ਲੇਕਿਨ ਅੱਗੇ ਕੰਮ ਜਿਹੜਾ ਪ੍ਰਸ਼ਾਸਨ ਨੇ ਕਰਨਾ ਹੁੰਦਾ ਹੈ, ਜਾਂ ਫਿਰ ਅਗਰ ਤੁਸੀਂ ਪੇਂਡੂ ਲੈਵਲ 'ਤੇ ਲੈ ਕੇ ਚਲੋ ਤੇ ਪਿੰਡ ਦੀਆਂ ਪੰਚਾਇਤਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਹੈ।
ਕੋਈ ਹਿਸਾਬ ਕਿਤਾਬ ਜਿਹੜਾ ਆ ਸ਼ਾਸਕ ਵਰਗ ਜਿਹੜਾ ਪ੍ਰਸ਼ਾਸਨ ਤੋਂ ਨਹੀਂ ਪੁੱਛਦਾ। ਪੰਚਾਇਤਾਂ ਦੇ ਕੋਈ ਆਡਿਟ ਵਗੈਰਾ ਨਹੀਂ ਹੁੰਦੇ ਕਿ ਕਿੰਨਾ ਪੈਸਾ ਆਇਆ, ਕਿੱਥੇ ਖਰਚ ਕੀਤਾ, ਪ੍ਰੋਜੈਕਟ ਚਾਲੂ ਹੋਇਆ ਕਿ ਨਹੀਂ ਹੋਇਆ, ਕੋਈ ਪਤਾ ਨਹੀਂ ਹੈ। ਸੋ ਇਸ ਤਰ੍ਹਾਂ ਅਗਰ ਤੁਸੀਂ ਦੇਖੋ ਤਾਂ ਦੇਸ਼ ਕਿਸ ਤਰ੍ਹਾਂ ਜਿਹੜਾ ਤਰੱਕੀ ਕਰ ਸਕਦਾ ਹੈ, ਦੇਸ਼ ਦੇ ਲੋਕ ਕਿਸ ਤਰ੍ਹਾਂ ਤਰੱਕੀ ਕਰ ਸਕਦੇ ਹੈ? ਇਸ ਤਰ੍ਹਾਂ ਜਿਹੜਾ ਬੜੇ ਨਾਜ਼ੁਕ ਹਾਲਾਤ ਜਿਹੜੇ ਆ ਉਹ ਬਣੇ ਹੋਏ ਨੇ ਕਿ ਜਿਸ ਤਰ੍ਹਾਂ ਕਹਿ ਸਕਦੇ ਹਾਂ ਅਸੀਂ ਕਿ ਅੰਨ੍ਹੀ ਪੀਏ ਕਰਦੀ ਹੈ ਔਰ ਕੁੱਤੀ ਚੱਟੇ ਕਰਦੀ ਹੈ। ਔਰ ਇਹ ਸਕੀਮਾਂ ਜਿਹੜੀਆਂ ਅੱਧ ਦੇ ਵਿੱਚ ਲਟਕੀਆਂ ਰਹਿੰਦੀਆਂ ਨੇ। ਔਰ ਇਹ ਜਿਹੜਾ ਤੁਹਾਨੂੰ ਅੱਜ ਦਿਖਾ ਰਿਹਾ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਪੈਂਦੇ ਪਿੰਡ ਅੰਤੋਰ ਔਰ ਹਲਕਾ ਭੋਏ ਦੇ ਵਿੱਚ ਇਹ ਪਿੰਡ ਪੈਂਦਾ ਹੈ। ਇਹ ਉੱਥੋਂ ਦਾ ਇਹ ਜਲ ਸਰੋਵਰ ਹੈ ਜੋ ਕਿ ਅਜੇ ਤੱਕ ਕੰਪਲੀਟ ਨਹੀਂ ਹੋ ਪਾਇਆ। ਔਰ ਜੋ ਇਸ ਯੋਜਨਾ ਦੇ ਵਿੱਚ ਜੋ ਇਹਦੇ ਫਾਇਦੇ ਗਿਣਾਏ ਗਏ ਨੇ, ਇਹਦੇ ਮਕਸਦ ਗਿਣਾਏ ਗਏ ਆ, ਉਹ ਕਿਤੇ ਵੀ ਪੂਰੇ ਹੁੰਦੇ ਨਹੀਂ ਦਿਖਾਈ ਦੇ ਰਹੇ। ਸੋ ਸਾਥੀਓ, ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨਸ, ਇਸ ਤਰ੍ਹਾਂ ਦੀ ਜਾਣਕਾਰੀਆਂ ਜੋ ਲੋਕ ਹਿੱਤ ਦੇ ਵਾਸਤੇ ਹਨ, ਅਸੀਂ ਆਪਣੇ ਚੈਨਲ ਟਰੁੱਥ ਵੇਵ SR ਦੇ ਮਾਧਿਅਮ ਨਾਲ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਟਰੁੱਥ ਵੇਵ SR channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਜਦੋਂ ਵੀ ਆਉਂਦੀਆਂ ਨੇ, ਤੁਹਾਨੂੰ ਨੋਟੀਫਿਕੇਸ਼ਨ ਮਿਲੇ, ਔਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਨਾ। ਇਹਦੇ ਨਾਲ ਨਾਲ ਹੀ ਤੁਹਾਨੂੰ ਇਹ ਦੱਸਦੇ ਹਾਂ, ਇੱਧਰ ਤੁਹਾਨੂੰ ਇੱਕ ਨਜ਼ਰ ਹੋਰ ਕਰਾਉਂਦੇ ਹਾਂ ਕਿ ਇਹ ਪਲਾਟ ਜਿਹੜਾ ਤੁਸੀਂ ਦਿਖਾ ਰਹੇ, ਖੇਤ ਜਿਹੜਾ ਦਿਖਾ ਰਹੇ ਆ, ਇੱਥੇ ਸ਼ਾਇਦ ਸਟੇਡੀਅਮ ਅਲਾਟ ਹੋਇਆ, ਕਿਤੇ ਸਟੇਡੀਅਮ ਬਣਨਾ ਹੈ। ਲੇਕਿਨ ਇਹ ਵੀ ਕੰਮ ਜਿਹੜਾ ਅਧਰ ਦੇ ਵਿੱਚ ਫਸਿਆ ਹੋਇਆ, ਇਹਦਾ ਵੀ ਅੱਗੇ ਕੋਈ ਪ੍ਰੋਗਰੈਸ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ। ਔਰ ਬੱਚਿਆਂ ਦੇ ਖੇਲ ਕੂਦ ਦੇ ਵਾਸਤੇ, ਨੌਜਵਾਨਾਂ ਦੇ ਖੇਲ ਕੂਦ ਦੇ ਵਾਸਤੇ ਇਹ ਸਟੇਡੀਅਮ ਬਣਾਇਆ ਜਾਣਾ ਹੈ, ਲੇਕਿਨ ਕਦੋਂ ਕੰਪਲੀਟ ਹੋਏਗਾ, ਕਦੋਂ ਇਹ ਬੱਚੇ ਜਿਹੜੇ ਪ੍ਰੈਕਟੀਕਲ ਰੂਪ ਦੇ ਵਿੱਚ ਜਿਹੜਾ ਇਸ ਖੇਲ ਕੂਦ ਮੈਦਾਨ ਦਾ, ਇਸ ਸਟੇਡੀਅਮ ਦਾ ਫਾਇਦਾ ਉਠਾ ਪਾਉਣਗੇ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਸੋ ਇਹਨਾਂ ਜਾਣਕਾਰੀਆਂ ਦੇ ਨਾਲ ਮੈਂ ਸਭ ਤੋਂ ਰਜ਼ਾ ਲੈਂਦਾ ਹਾਂ। ਧੰਨਵਾਦ।